ਅ- antaryami ਅੰਤਰਯਾਮੀ ਦੀ ਸਟੇਜ ਕੀ ਮਨੁੱਖ ਮਨੁੱਖ ਵਿੱਚ ਆ ਸਕਦੀ ਹੈ?
ਹਾਂ ਹਾਂ
ਅੰਤਰਯਾਮੀ ਵੈਸੇ ਹੁੰਦਾ ਹੁੰਦਾ ਕੀ ਹੈ ਬੇਸਿਕਲੀ?
ਅੰਤਰਕਾਲੀ ਅੰਤਰਾਤਮਾ ਅੰਤਰਜਾਮੀ ਹੈ।
ਦੁਬਾਰਾ ਦੁਬਾਰਾ ਕਿਉਂ ਜੋ ਆਤਮਾ ਹੈ,
ਆਹ
ਆਤਮਾ ਅੰਤਰ ਅੰਤਰਯਾਮੀ ਹੈ।
ਆਤਮਾ ਦੀ ਹਰ ਗੱਲ ਨੂੰ ਉਹਦਾ ਮੂਲ ਜਾਣਦਾ ਹੈ।
ਹਾਂਜੀ, ਠੀਕ ਹੈ।
ਕਿ ਮਨ ਦੇ ਜਿਹੜਾ ਵਿੱਚ ਬੈਠਾ, ਜੋ ਮਨ ਨੇ ਸੋਚਣਾ ਉਹਦਾ ਜਾਣਦਾ ਹੀ ਹੈ।
ਹਾਂ, ਮੂਲ ਉਹਦਾ ਉਹ ਜਾਣਦਾ ਜੋ ਮਨ ਨੇ ਸੋਚਣਾ ਹੈ, ਯਾਨੀ ਆਪਣੀ ਲਹਿਰ ਬਾਰੇ ਉਹ ਜਾਣਕਾਰੀ ਰੱਖਦਾ ਹੈ।
ਫਿਰ ਜਿਹੜੀ ਚੀਜ਼ ਨੂੰ ਧੁੱਪ ਜਿੱਥੇ ਜੁੜਦੀ ਹੈ ਜਾ ਕੇ, ਕਿ ਸੂਰਜ ਨੂੰ ਦੀਂਹਦੀ ਨਹੀਂ ਹੈ, ਵੀ ਜਿਹੜੀ ਕਿਰਨ ਨਾਲੀ ਤੇ ਪੈਂਦੀ ਹੈ ਉਹ ਵੀ ਦੀਂਹਦੀ ਹੈ, ਜਿਹੜੀ ਕਿਰਨ ਫੁੱਲਾਂ ਤੇ ਪੈਂਦੀ ਹੈ, ਬਾਗ ਤੇ ਪੈਂਦੀ ਹੈ, ਉਹ ਵੀ ਦੀਂਹਦੀ ਹੈ।
ਹਾਂ ਹਾਂ
ਸੂਰਜ ਨੂੰ ਦੀਂਹਦੀ ਹੈ ਨਾ।
ਹਾਂਜੀ, ਠੀਕ ਹੈ ਜੀ।
ਜੇ ਕਿਰਨ ਦੀ ਸੂਰਜ ਵੱਲ ਨੂੰ ਪਿੱਠ ਹੈ, ਉਹ ਦੇਖਦੀ ਹੋਵੇ ਵੀ ਸੂਰਜ ਨੂੰ ਕਿਹੜਾ ਦੀਂਹਦਾ, ਮੈਂ ਦੀਂਹਦੀ ਹਾਂ,
ਹਾਂ ਹਾਂ ਹਾਂ
ਫਿਰ ਸੂਰਜ ਦੀ ਤਾਂ ਗਲਤੀ ਨਹੀਂ, ਗਲਤੀ ਤਾਂ ਕਿਰਨ ਦੀ ਹੈ।
ਠੀਕ ਹੈ, ਠੀਕ ਠੀਕ।
ਹੈਂ,
ਯਾਨੀ ਬੇਸਿਕਲੀ ਇਹ ਚਿੱਤ ਜਿਹੜਾ ਉਹ ਅੰਤਰ, ਉਹਨੂੰ ਅੰਤਰਯਾਮੀ ਕਹਾਂਗੇ।
ਉਹੀ ਅੰਦਰ ਅੰਦਰ ਹੈ ਜਿਹੜਾ, ਉਹੀ ਅੰਤਰਜਾਮੀ ਹੈ।
ਯਾਮੀ ਕੀ ਹੁੰਦਾ? ਅੰਤਰਯਾਮੀ, ਯਾਮੀ, ਅੰਤਰਜਾਮੀ।
ਯਾਮੀ ਯਾਮੀ ਦਾ ਮਤਲਬ ਯਾਮੀ ਇਹ ਜੱਜਾ ਬਣ ਗਿਆ,
ਹਾਂਜੀ।
ਯਮ ਤੋਂ ਜਮ ਬਣ ਗਿਆ, ਅੰਤਰਯਾਮੀ ਤੋਂ ਅੰਤਰਜਾਮੀ ਬਣ ਗਿਆ, ਯਮ ਦਿਗਨ ਤੇ ਜਮ ਦਿਗਨ ਬਣ ਗਿਆ, ਯੱਗ ਤੇ ਜੱਗ ਬਣ ਗਿਆ, ਯਜੁਰਵੇਦ ਤੇ ਜਜੁਰਵੇਦ ਬਣ ਗਿਆ।
ਅੱਛਾ
ਇਹ ਭਾਸ਼ਾ ਬਦਲੀ ਹੋਈ ਹੈ।
ਅੱਛਾ, ਵੈ ਯਾਮੀ, ਯਾਮੀ ਦਾ ਕੀ ਅਰਥ ਹੈ ਵੈਸੇ?
ਉਹੀ ਗੱਲ ਜਾਣਨ ਵਾਲਾ।
ਜਾਣਨ ਵਾਲਾ, ਅੰਤਰਯਾਮੀ ਜੋ ਅੰਦਰ ਦੀ ਜਾਣਦਾ ਹੈ, ਚਿੱਤ ਜੋ ਮਨ ਦੀ ਸਾਰੀ ਅਹ, ਕਰਤੂਤ ਜਾਣਦਾ ਹੈ।
ਹਾਂ ਹਾਂ
ਤੇ ਇੱਕ ਇਹ ਦੱਸੋ, ਅਹ, ਅਹ, ਜਿਹੜੀ ਦੂਜੀ ਗੱਲ ਕਹਿ ਰਿਹਾ ਸੀ ਕਿ ਜਿਹੜੇ ਹੁਣ ਆਪਾਂ ਕਹਿੰਦੇ ਸਾਡੇ ਗੁਰੂ ਅੰਤਰਯਾਮੀ ਸੀ।
ਕੌਣ ਕਹਿੰਦਾ?
ਅੱਜ ਮੈਂ ਬਰਸੀ ਤੇ ਉਹੀ ਮੈਂ ਬੈਠਾ ਸੀਗਾ ਤੇ ਉਹ ਬੰਦਾ ਆਪਣੀਆਂ katha ਸੁਣਾਈ ਜਾਂਦਾ ਜੋ ਮਰਜ਼ੀ ਹੈ, ਪਰ ਉਹੀ ਮੇਰਾ ਸਵਾਲ ਇਹ ਖਟਕਿਆ ਅੰਤਰਯਾਮੀ ਤੇ।
ਹਾਂ
ਉਹ ਕਹਿੰਦਾ ਕਿ ਗੁਰੂ ਸਾਹਿਬ ਅੰਤਰਯਾਮੀ ਸੀ, ਉਹਨਾਂ ਨੇ ਪਛਾਣ ਲਿਆ ਕਿ ਮੇਰੇ ਭਗਤ ਨੇ ਕ- ਕਦ ਮਰਨਾ ਕਦ ਨਹੀਂ, ਇਹੋ ਜਿਹੀ ਕੋਈ ਗੱਲ ਸੁਣਾਉਂਦਾ ਸੀ।
ਹਾਂ
ਤੇ ਪਰ ਮੈਂ ਇਹ ਪੁੱਛਣਾ ਕਿ ਅੰਤਰਯਾਮੀ ਆਪਾਂ ਵੀ ਸ- ਅੰਤਰਯਾਮੀ ਦਾ ਅਰਥ ਇਹ ਹੈ ਜੋ ਸਾਰਿਆਂ ਦੀ ਗੱਲ ਜਾਣ ਸਕਦਾ ਹੋਏ, ਜੋ ਸਾਰਿਆਂ ਦੇ ਦਿਲ ਵਿੱਚ ਕੀ ਚੱਲਦਾ ਪਿਆ, ਸਾਰਿਆਂ ਦੇ ਮਨ ਵਿੱਚ ਕੀ ਚੱਲਦਾ ਪਿਆ।
ਆਦਮੀ 'ਚ ਪਾਵਰ ਨਹੀਂ ਹੈ,
ਇਨਸਾਨ ਵਿੱਚ ਪਾਵਰ ਨਹੀਂ ਹੈ।
ਕਿਸੇ 'ਚ ਵੀ ਨਹੀਂ ਹੈ ਪਾਵਰ। ਦੂਏ ਦੇ ਮਨ ਦੇ ਨਹੀਂ ਜਾਣ ਸਕਦਾ, ਆਪਣੇ ਆਪਣੇ ਨਹੀਂ ਜਾਣਦਾ।
ਅੱਛਾ,
ਦੂਏ ਦੇ ਮਨ ਦੀ ਕਿਵੇਂ ਜਾਣ ਲੂ ਕੋਈ?
ਕਈ ਬਣਦੇ ਨਾ ਆਪਣੇ ਆਪ ਨੂੰ ਕੋਈ ਗੱਲ ਪਾਸਟ ਦੱਸਣ ਵਾਲੇ, ਪ੍ਰੈਜ਼ੈਂਟ ਫਿਊਚਰ ਦੱਸਣ, ਅਹ, ਤੂੰ ਹੁਣੀ ਇਹ ਕੰਮ ਕਰਕੇ ਆਇਆ, ਤੂੰ ਇਵੇਂ ਕੀਤਾ ਹੈ, ਮੀਨਸ ਉਹ ਫਿਰ ਬੇਸਿਕਲੀ ਫੇਸ ਰੀਡਿੰਗ ਹੈ ਸਾਰੀ।
ਕੋਈ ਵੀ ਨਹੀਂ ਹੈਗੀ, ਉਹਦਾ ਝੂਠ ਹੈ, ਫੇਸ ਰੀਡਿੰਗ ਵੀ ਨਹੀਂ।
ਤੇ ਇੱਕ ਇੱਕ ਚੀਜ਼ ਹੋਰ ਦੱਸੋ, ਆਪਣੇ ਮਰਨ ਦਾ ਸਮਾਂ ਕੀ ਬੰਦਾ ਪਹਿਲਾਂ ਪ੍ਰੈਡਿਕਟ ਕਰ ਸਕਦਾ ਕਿ ਮੈਂ ਮਰਨਾ ਵਾ ਹੁਣੀ ਇੰਨੇ ਦਿਨਾਂ 'ਚ?
ਉਹ ਗੱਲ ਹੋਰ ਹੈ।
ਅੱਛਾ।
ਉਹ ਗੱਲ ਹੋਰ ਹੈ, ਇਹ ਗੱਲ ਇਹ ਅਲੱਗ ਹੈ। ਪਰ ਇਹ ਆਪਣਾ ਵਿਸ਼ਾ ਤਾਂ ਹੈ ਨਹੀਂ। ਤੂੰ ਤੈਨੂੰ ਇਹਨਾਂ ਗੱਲਾਂ ਤੇ ਕਿਉਂ ਡਿਸਟਰਬ ਕਰਦੀਆਂ ਨੇ ਇਹ ਗੱਲਾਂ?
ਨਹੀਂ, ਮੈਂ ਤਾਂ antaryami ਦਾ ਮੇਨਲੀ ਪੁੱਛਣਾ ਸੀਗਾ, ਇਹ ਤਾਂ ਚਲੋ ਵਿਸ਼ਾ ਹੈ ਨਹੀਂ। ਨਹੀਂ ਚਲੋ,
Antarjami ਅੰਤਰਜਾਮੀ ਪੁਰਖ ਬਿਧਾਤੇ ਸਰਧਾ ਮਨ ਕੀ ਪੂਰੇ, ਉਹਦੇ ਬਿਨਾਂ ਕੋਈ ਅੰਤਰਜਾਮੀ ਹੈ
ਬਸ ਇਹੀ ਇਹੀ antaryami ਦਾ ਜਿਹੜਾ ਮੇਨ ਉਹ ਹੈ, ਉਹ ਕਲੀਅਰ ਹੋ ਗਿਆ ਬਸ।
ਬਸ, ਹੋਰ ਹੁੰਦਾ ਹੀ।
ਚਲੋ ਠੀਕ ਹੈ, ਠੀਕ ਹੈ। ਉਹ ਮੈਂ ਵੈਸੇ ਵੀ ਗੁਰਦੁਆਰੇ ਜ਼ਿਆਦਾ ਬਹਿੰਦਾ ਬੂੰਦਾ ਨਹੀਂ, ਅੱਜ ਕੁਦਰਤੀ ਬਹਿ ਗਿਆ, ਮੈਂ ਕਿਹਾ ਚਲੋ ਦੇਖੀਏ ਕੀ ਬੋਲਦਾ ਵਾ ਉੱਥੇ ਬੰਦਾ।
ਉਹ ਤਾਂ ਉਹ ਤਾਂ ਬਕਵਾਸ ਕਰੀ ਜਾਂਦੇ ਨੇ ਲੋਕਾਂ ਨੂੰ।
ਹਾਂ ਹਾਂ ਹਾਂ।
ਹਾਂ, ਤੇ ਗੁਰੂ ਅੰਤਰਜਾਮੀ ਸੀਗੇ,
ਹਾਂਜੀ।
ਜਿਹੜੇ ਹਮਲੇ ਹੋਏ ਨੇ, ਜੋ ਕੁਝ ਹੋਏ ਨੇ, ਇਹ ਧੋਖੇ ਨਾਲ ਹੋਏ ਨੇ, ਫਿਰ ਕਾਹਦੇ ਹੁੰਦੇ?
ਹਾਂ, ਇਹ ਪਹਿ ਪਹਿਲਾਂ ਹੀ ਪ੍ਰੈਡਿਕਟ ਕਰਕੇ ਬੈਠ ਜਾਂਦੇ।
ਹਾਂ, ਇਹ ਨਹੀਂ ਹੁੰਦਾ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਆਮ ਆਦਮੀ ਨਾਲ ਬੁੱਧੀ ਤੇਜ਼ ਹੁੰਦੀ ਹੈ, ਉਹ ਗੱਲ ਅਲੱਗ ਹੈ।
ਹਾਂ, ਤੀਕਸ਼ਣ ਹੁੰਦੀ ਹੈ।
ਤੇਜ਼ ਬੁੱਧੀ ਹੋਣੀ ਅਲੱਗ ਗੱਲ ਹੈ, ਅੰਤਰਜਾਮੀ ਹੋਣਾ ਅਲੱਗ ਗੱਲ।
ਠੀਕ ਹੈ।
ਆਹ ਤਾਂ ਕੱਟਾ ਵੀ ਅੰਤਰਜਾਮੀ ਹੁੰਦਾ।
ਕੱਟਾ ਕੱਟਾ ਕਿਵੇਂ?
ਉਹ ਮੈਂ ਇਹਦੀ ਅੱਖ ਪਛਾਣ ਲੈਂਦਾ ਵੀ ਇਹਨੇ ਲੱਤ ਮਾਰਨੀ, ਉਹ ਜਾਂਦਾ ਹੀ ਨਹੀਂ।
ਅੱਛਾ।
ਜੇ ਮੈਂ ਇਸ ਦੁੱਧ ਨਾ ਦੇਣਾ ਹੋਵੇ ਨਾ,
ਹਾਂ ਹਾਂ ਹਾਂ।
ਕੱਟਾ ਛੱਡ ਦਈਏ, ਮੈਂ ਇਸ ਵੱਲ ਨੂੰ ਨਹੀਂ ਜਾਂਦਾ।
ਅੱਛਾ ਜੀ।
ਆਪਾਂ ਨੂੰ ਬਾਅਦ ਚ ਪਤਾ ਲੱਗਦਾ ਵੀ ਇਹ ਕੱਟਾ ਕਿਉਂ ਨਹੀਂ ਜਾਂਦਾ,
ਅੱਛਾ।
ਉਹ ਅੰਤਰਜਾਮੀ ਹੁੰਦਾ।
ਅੱਛਾ, ਇਕੱਠਾ antaryami ਹੁੰਦਾ ਹੈ।
ਆਵੇ ਇਹ
ਨਹੀਂ, antaryami ਤਾਂ ਨਹੀਂ, ਸੋਚ ਸ਼ਕਤੀ ਹੀ ਇਹਨੂੰ ਕਹਾਂਗੇ ਵੀ ਹੁਣ ਜਿਵੇਂ ਆਪਾਂ ਪਤਾ ਵੀ ਉਹਦੇ ਕੋਲ ਗਏ ਖਤਰਾ ਹੈ, ਉਹ ਬੰਦੇ ਕੋਲ ਨਹੀਂ ਜਾਣਾ ਚਾਹੀਦਾ।
ਅੱਖ ਪਛਾਣਦਾ ਉਹਦੀ, ਮੈਂ ਤਾਂ ਰੋਕ ਜਾਂਦਾ ਉਹ।
ਹਾਂ ਹਾਂ ਹਾਂ, ਬਸ ਬਸ, ਠੀਕ ਹੈ।
ਔਰ ਅੰਤਰਜਾਮੀ ਕੀ ਹੈ?
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਉਹਦਾ ਮੂਡ ਪਛਾਣਦਾ ਹੈ। antarjami ਮੂਡ ਪਛਾਣਦਾ, ਉਹ ਵੀ ਅੰਤਰਜਾਮੀ ਹੈ।
ਠੀਕ ਹੈ।
ਜੇ ਕੱਟਾ ਅੰਤਰਜਾਮੀ ਹੈ, ਜੇ ਸੰਤ ਅੰਤਰਜਾਮੀ ਨੇ,
ਠੀਕ ਹੈ, ਠੀਕ ਹੈ।
ਚਾਹੇ ਸੰਤ ਅੰਤਰਜਾਮੀ ਨੇ, ਇਹ ਜਿਹਾ ਕੱਟਾ ਕੁੱਤੇ ਵੀ ਹੈਗੇ ਨੇ।
ਹਾਂ, ਠੀਕ ਹੈ।
ਕੁੱਤਾ ਗਲਤੀ ਕਰਕੇ ਆਦਮੀ ਡਰਦਾ, ਅੱਖ ਪਛਾਣਦਾ। ਹਾਂ
ਠੀਕ ਹੈ। ਹੁਣ ਜਿਵੇਂ ਐਂਟੀ dasam granth ਦਾ ਮਸਲਾ ਜਿਵੇਂ ਆਇਆ ਹੈ, ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਹ ਕਿੰਨੇ ਹੱਦ ਤੱਕ ਗਿਰ ਸਕਦੇ ਨੇ, ਵੀ ਜੀ ਇਹਨਾਂ ਦੇ ਸਵਾਲ ਕਿੰਨੇ ਹੱਦ ਤੱਕ ਗਿਰ ਸਕਦੇ ਨੇ। ਇੱਕ ਲੈਵਲ ਇਹਨਾਂ ਦਾ ਆ ਗਿਆ ਹੋਇਆ ਹੈ ਐਂਟੀ ਦਸਮੀਆਂ ਦਾ ਕਿ ਇਸ ਲੈਵਲ ਤੋਂ ਜ਼ਿਆਦਾ ਇਹਨਾਂ ਕੋਲ ਸਵਾਲ ਹੈ ਹੀ ਨਹੀਂ।
ਹਾਂ,
ਇੱਕ ਡੈਡਲੌਕ ਲੱਗ ਗਿਆ ਹੋਇਆ ਸਵਾਲਾਂ ਤੇ।
ਬਿਲਕੁਲ ਪਤਾ ਹੀ ਹੈ ਉਹ ਤਾਂ ਆਪਾਂ ਨੂੰ।
ਹਾਂਜੀ
ਇਹ ਅੰਤਰਜਾਮੀ ਕਹਿ ਲਓ ਇਹਨੂੰ, ਇਹ ਇਹ ਤੋਂ ਜ਼ਿਆਦਾ ਇਹਨਾਂ ਕੋਲ ਕੁਝ ਨਹੀਂ ਹੈ।
ਹਾਂਜੀ। ਇਹ
ਜੇ ਇਹਨੂੰ ਕੋਈ ਅੰਤਰਜਾਮੀ ਕਹਿ ਦੇਵੇ, ਹੁਣ ਦਸਵੀਂ ਜਿਹੜਾ ਦਸਵੀਂ ਨੂੰ ਪੜ੍ਹਾ ਸਕਦਾ, ਉਹਨੂੰ ਪਤਾ ਵੀ ਦਸਵੀਂ ਵਾਲਾ ਬੱਚਾ ਇੰਨੇ ਕੁ ਸਵਾਲ ਕਰ ਸਕਦਾ।
ਚਲੋ ਠੀਕ।
ਉਹ ਉਹਦੀ ਦੌੜ ਉੱਥੇ ਤੱਕ ਇਹ ਜ਼ਿਆਦਾ ਹੈ ਨਹੀਂ,
ਬਿਲਕੁਲ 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 ਸਹੀ ਗੱਲ ਹੈ।
ਉਹਨੂੰ ਅੰਤਰਜਾਮੀ ਕਹਿੰਦੇ ਨੇ।
ਹਾਂ, ਬੇਸਿਕਲੀ ਤੀਕਸ਼ਣ ਬੁੱਧੀ ਹੈ, antaryami ਨਹੀਂ ਹੈ।
ਹਾਂ, ਉਹਨੂੰ ਤੀਖਣ ਬੁੱਧੀ ਹੈ।
ਹਾਂ, ਠੀਕ ਹੈ, ਠੀਕ ਹੈ। ਚਲੋ ਠੀਕ ਹੈ ਬਾਬਾ।